ਅੱਜ ਕੱਲ੍ਹ ਦੇ ਜਿਹੜੇ ਲੀਡਰ ਨੇ, ਕੁਰਸੀਆਂ ਦੇ ਪਿੱਛੇ ਫਿਰਦੇ ਨੇ। ਸਾਹਿਬ ਬੇਅੰਤ ਸਿੰਘ ਕਿੱਥੇ, ਸਾਹਿਬ ਬੇਅੰਤ ਸਿੰਘ ਕਿੱਥੇ, ਬਿੱਟੂ। ਇਹ ਕਹਿਣਾ ਕਿ ਜੀ ਕਾਂਗਰਸ ਪਾਰਟੀ ਕੁਝ ਕਰ ਨਹੀਂ ਰਹੀ, ਉਹ ਯਾਰ ਤੁਸੀਂ ਕੱਲ੍ਹ ਦੇ ਬੱਚੇ ਸਾਨੂੰ ਦੱਸੋਗੇ ਕਾਂਗਰਸ ਪਾਰਟੀ ਨਹੀਂ ਕਰ ਰਹੀ? ਸਿਆਸਤਦਾਨ ਕਦੇ ਕੁਰਸੀ ਵਾਸਤੇ ਨਹੀਂ ਜਾਂਦਾ। ਸਿਆਸਤਦਾਨ ਲੜਾਈ ਲੜਦਾ ਹੈ, ਦੇਸ਼ ਦੀ ਲੜਾਈ ਲੜਦਾ ਸੱਚਾ ਸਿਆਸਤਦਾਨ। ਰਵਨੀਤ ਸਿੰਘ ਬਿੱਟੂ ਜੀ ਨੂੰ ਪਹਿਲੀ ਵਾਰ ਮੈਂ ਰਾਹੁਲ ਗਾਂਧੀ ਜੀ ਨਾਲ ਮਿਲਾਇਆ ਸੀ। ਕੋਈ ਕਿਸੇ ਨੂੰ ਡਰਾ ਨਹੀਂ ਸਕਦਾ, ਬੰਦਾ ਤਕੜਾ ਹੋਣਾ ਚਾਹੀਦਾ। ਜੇ ਇਨਸਾਨ ਚਾਰ ਫੁੱਟ ਦਾ ਜਾਂ ਛੇ ਫੁੱਟ ਦਾ ਫਰਕ ਨਹੀਂ ਪੈਂਦਾ, ਦਿਲ ਹੋਣਾ ਚਾਹੀਦਾ, ਦਲੇਰ ਹੋਣਾ ਚਾਹੀਦਾ। ਅਸੀਂ ਲੋਕਾਂ ਦੀ ਸੇਵਾ ਵਾਸਤੇ ਆਏ ਹਾਂ, ਲੋਕਾਂ ਦੀ ਸੇਵਾ ਕਰਨੀ ਹੈ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋੜੇ ਖੇਤ। ਪਰ ਅੱਜ ਪੰਜਾਬ ਦੇ ਲੋਕ ਕੀ ਹਿੰਦੁਸਤਾਨ ਦੇ ਲੋਕ ਜਿਹੜੇ ਲਾਹਨਤਾਂ ਪਾ ਰਹੇ ਨੇ ਕਿ ਇਹ ਕੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਐਮਪੀ ਦਾ ਟਿਕਟ ਦਿੱਤਾ ਗਿਆ ਅਨੰਦਪੁਰ ਸਾਹਿਬ ਤੋਂ, ਐਮਪੀ ਬਣਾਇਆ ਗਿਆ। ਬਿਨਾਂ ਕਾਂਗਰਸ ਦੀ ਟਿਕਟ ਤੋਂ ਐਮਪੀ ਬਣ ਸਕਦੇ ਸੀ? ਯਾਰ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਸਮੁੰਦਰ ਹੈ, ਉਹ ਕੋਈ ਛੱਪੜ ਨਹੀਂ ਹੈ। ਆਇਆ ਰਾਮ ਗਿਆ ਰਾਮ, ਕਈ ਆਇਆ ਰਾਮ ਗਿਆ ਰਾਮ ਹੈਗੇ ਬਿੱਟੂ ਵਰਗੇ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਉਂ-ਜਿਉਂ ਨਜ਼ਦੀਕ ਆ ਰਹੀਆਂ ਨੇ, ਉਵੇਂ-ਉਵੇਂ ਵੱਖੋ-ਵੱਖ ਪਾਰਟੀਆਂ ਤੇ ਪਾਰਟੀ ਦੇ ਵਰਕਰਾਂ ਵੱਲੋਂ ਅਤੇ ਈਵਨ ਸੀਨੀਅਰ ਲੀਡਰਾਂ ਵੱਲੋਂ ਵੀ ਜਿਹੜੀ ਆਪਣੀਆਂ ਪਾਰਟੀਆਂ ਨੇ ਉਹਨਾਂ ਨੂੰ ਬਦਲਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਰਵਨੀਤ ਸਿੰਘ ਬਿੱਟੂ ਵੱਲੋਂ ਆਪਣੀ ਪਾਰਟੀ ਨੂੰ ਜਿਹੜਾ ਉਹ ਬਦਲਿਆ ਗਿਆ ਹੈ। ਰਵਨੀਤ ਸਿੰਘ ਬਿੱਟੂ ਨੇ ਜਿਹੜੇ ਉਹ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਆਉਂਦੇ ਨੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਪੁਰਾਣੇ ਸਾਥੀ, ਹਾਲਾਂਕਿ ਉਹਨਾਂ ਵੱਲੋਂ ਹੀ ਜਿਹੜਾ ਰਵਨੀਤ ਬਿੱਟੂ ਨੂੰ ਜਿਹੜਾ ਰਾਹੁਲ ਗਾਂਧੀ ਨਾਲ ਜੇਕਰ ਪਹਿਲੀ ਵਾਰ ਮੁਲਾਕਾਤ ਕਰਾਈ ਤਾਂ ਪਰਮਿੰਦਰ ਸਿੰਘ ਪਿੰਕੀ ਉਹਨਾਂ ਨੇ ਕਰਾਈ, ਤੇ ਇਸ ਵਕਤ ਪਰਮਿੰਦਰ ਸਿੰਘ ਪਿੰਕੀ ਹੋਣੀ ਸਾਡੇ ਨਾਲ ਮੌਜੂਦ ਨੇ। ਉਹ ਰਵਨੀਤ ਸਿੰਘ ਬਿੱਟੂ ਦੀ ਜੁਆਇਨਿੰਗ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ, ਉਸ ਬਾਰੇ ਅੱਜ ਵਿਚਾਰ ਵਟਾਂਦਰਾ ਜਿਹੜਾ ਉਹ ਸਾਂਝਾ ਕਰਾਂਗੇ। ਪਿੰਕੀ ਜੀ, ਬੇਅੰਤ ਸਿੰਘ ਦਾ ਪਰਿਵਾਰ ਖੈਰ ਕਿਸੇ ਨੂੰ ਦੱਸਣ ਦਾ ਜ਼ਰੂਰਤ ਨਹੀਂ ਵੀ ਕੀ ਕੁਝ ਕੀਤਾ ਉਹਨਾਂ ਨੇ, ਕੀ ਨਹੀਂ ਕੀਤਾ, ਲੇਕਿਨ ਰਵਨੀਤ ਸਿੰਘ ਬਿੱਟੂ ਵੱਲੋਂ ਜਿਸ ਤਰ੍ਹਾਂ ਨਾਲ ਬੀਜੇਪੀ ਨੂੰ ਅਪਣਾਇਆ ਗਿਆ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹੁਣ ਸਿਧਾਂਤਾਂ ਦੀ ਲੜਾਈ ਲੜੀ ਜਾਵੇਗੀ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਜੁਆਇਨਿੰਗ ਦਾ ਕੀ ਮਕਸਦ ਰਿਹਾ ਤੇ ਕੀ ਵਾਕਈ ਹੀ ਕਾਂਗਰਸ ਦੇ ਵਿੱਚ ਹੁਣ ਸਿਧਾਂਤ ਨਹੀਂ ਰਹੇ ਸੀ ਜੋ ਰਵਨੀਤ ਬਿੱਟੂ ਨੂੰ ਲੱਗਿਆ ਕਿ ਬੀਜੇਪੀ ਦੇ ਵਿੱਚ ਜ਼ਿਆਦਾ ਸਿਧਾਂਤ ਚੱਲ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਸਰਦਾਰ ਬੇਅੰਤ ਸਿੰਘ ਜੀ ਦਾ ਜਿਹੜਾ ਬਲੀਦਾਨ ਹੈ ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਸੀ, ਕੁਰਸੀਆਂ ਵਾਸਤੇ ਨਹੀਂ ਸੀਗਾ। ਸਾਹਿਬ ਬੇਅੰਤ ਸਿੰਘ ਤੇ ਇੱਕ ਵਾਰੀ ਸਾਹਿਬ ਦਰਬਾਰਾ ਸਿੰਘ ਝੂਠਾ ਕੇਸ ਬਣਾਉਣ ਲੱਗੇ ਸੀ ਪਾਇਲ ਦੇ ਵਿੱਚ। ਉਹਨਾਂ ਨੇ ਜਾ ਕੇ ਆਪਦਾ ਅਸਤੀਫਾ ਜਿਹੜਾ ਸੀਗਾ ਵਿਧਾਨ ਸਭਾ ਦੇ ਵਿੱਚ ਦਿੱਤਾ ਸੀ। ਕਹਿੰਦੇ ਜੀ ਮੈਂ ਉਨੀ ਦੇਰ ਵਿਧਾਨ ਸਭਾ ਦੇ ਵਿੱਚ ਨਹੀਂ ਆਉਂਗਾ ਜਿੰਨੀ ਦੇਰ ਤੱਕ ਮੈਂ ਇੱਥੋਂ ਕਲੀਅਰ ਨਾ ਹੋ ਪਾਵਾਂ, ਮੈਂ ਇਹੋ ਜਿਹੇ ਕੰਮ ਨਹੀਂ ਕਰਦਾ। ਅਸੀਂ ਅੱਜ ਕੱਲ੍ਹ ਦੇ ਜਿਹੜੇ ਲੀਡਰ ਨੇ ਕੁਰਸੀਆਂ ਦੇ ਪਿੱਛੇ ਫਿਰਦੇ ਨੇ। ਸਾਹਿਬ ਬੇਅੰਤ ਸਿੰਘ ਕਿੱਥੇ, ਸਾਹਿਬ ਬੇਅੰਤ ਸਿੰਘ ਕਿੱਥੇ, ਬਿੱਟੂ। ਉਹਨਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਕੀਤਾ ਸੀ, ਸਾਰੇ ਹਿੰਦੁਸਤਾਨ ਦੇ ਵਾਸਤੇ ਕੀਤਾ ਸੀ। ਅੱਜ ਅਸੀਂ ਲੋਕ ਜਿਹੜੇ ਹੈਗੇ ਕੁਰਸੀਆਂ ਪਿੱਛੇ ਲੱਗੇ ਫਿਰਦੇ ਹਾਂ।
ਬਿੱਟੂ ਕੀ ਕੁਰਸੀ ਖਾਤਰ ਚੱਲ ਗਏ ਨੇ?
ਬਿਲਕੁਲ ਕੁਰਸੀਆਂ ਦੇ ਖਾਤਰ ਗਏ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰਵਨੀਤ ਸਿੰਘ ਬਿੱਟੂ ਜੀ ਨੂੰ ਪਹਿਲੀ ਵਾਰ ਮੈਂ ਰਾਹੁਲ ਗਾਂਧੀ ਜੀ ਨਾਲ ਮਿਲਾਇਆ ਸੀ।
ਤਾਂ ਉਹਦੇ ਬਿੱਟੂ ਜੀ ਦੇ ਪਗੜੀ ਨਹੀਂ ਬੰਨੀ ਹੋਈ ਸੀਗੀ। ਉਹ ਕਹਿੰਦੇ ਕਿ ਬਿੱਟੂ ਜੀ ਜਿਹੜੇ ਸਾਹਿਬ ਬੇਅੰਤ ਸਿੰਘ ਜੀ ਹੈਗੇ ਆ, ਉਹ ਤਾਂ ਸਰਦਾਰ ਨੇ। ਉਹ ਮੈਂ ਕਿਹਾ ਜੀ ਪਗੜੀ ਬੜੀ ਅੱਛੀ ਬੰਨ੍ਹਦੇ ਨੇ, ਅੱਜ ਬੰਨੀ ਨਹੀਂ। ਫਿਰ ਬਿੱਟੂ ਜੀ ਨੇ ਪਗੜੀ ਬੰਨ੍ਹ ਕੇ ਦੋ ਦਿਨ ਬਾਅਦ ਮਿਲੇ। ਉਸ ਪਾਰਟੀ ਨੇ, ਰਾਹੁਲ ਗਾਂਧੀ ਨੇ ਉਹਨਾਂ ਨੂੰ ਪਹਿਲਾ ਇਲੈਕਟਡ ਪ੍ਰਧਾਨ ਬਣਾਇਆ ਸੀ ਪੰਜਾਬ ਯੂਥ ਕਾਂਗਰਸ ਦਾ। ਕਿਉਂ ਬਣਾਇਆ ਸੀ? ਕਿ ਅਸੀਂ ਸਿਧਾਂਤਾਂ ਦੀ ਲੜਾਈ ਲੜਾਂਗੇ। ਅੱਜ ਸਭ ਭੁੱਲ ਗਏ ਨੇ।
ਉਹ ਤਾਂ ਕਹਿ ਰਹੇ ਨੇ ਅੱਜ ਸਿਧਾਂਤ ਹੀ ਹੁਣ ਬੀਜੇਪੀ ਚ ਆ ਕੇ ਸ਼ੁਰੂ ਹੋਏ ਨੇ, ਸਿਧਾਂਤਾਂ ਦੀ ਲੜਾਈ ਹੁਣ ਲੜੀ ਜਾਵੇਗੀ।
ਦੇਖੋ, ਸਿਧਾਂਤ ਆਪਦੇ ਦਿਲ 'ਚ ਹੁੰਦੇ ਨੇ। ਸਿਧਾਂਤ ਜਿਹੜੇ ਹੁੰਦੇ ਨੇ ਉਹ ਤੁਹਾਡੇ ਦਿਲ 'ਚ ਹੁੰਦੇ ਆ, ਤੁਹਾਡੇ ਦਿਮਾਗ ਦੇ ਵਿੱਚ ਹੁੰਦੇ ਆ। ਤੁਸੀਂ ਇੱਥੇ ਜਿਹੜਾ ਆਏ ਹੋ ਕੁਰਸੀਆਂ ਵਾਸਤੇ ਨਹੀਂ ਲੜਨਾ। ਡੈਮੋਕ੍ਰੇਸੀ ਕੀ ਕਹਿੰਦੀ ਹੈ? ਲੋਕਾਂ ਦੀ ਸੇਵਾ। ਜੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਆਪਦੇ ਪੈਰਾਂ ਤੇ ਖੜੀ ਹੋਈ ਹੈ, ਉਹਨਾਂ ਨਾਲ ਕਿੰਨਾ ਵੱਡਾ ਹਾਦਸਾ ਹੋ ਗਿਆ ਸੀਗਾ, ਉਹਨਾਂ ਦੇ ਪਤੀ ਚਲੇ ਗਏ, ਉਹ ਇਹ ਦੇਸ਼ ਛੱਡ ਕੇ ਨਹੀਂ ਗਏ, ਉਹ ਸਿਧਾਂਤਾਂ ਦੇ ਪਿੱਛੇ ਲੜਦੇ ਰਹੇ। ਇਸ ਕਰਕੇ ਜਿਹਦੇ ਬੰਦੇ ਦੇ ਸਿਧਾਂਤ ਨਹੀਂ, ਉਹ ਕੀ ਕਹੇਗਾ, ਉਹ ਕੀ ਕਰੇਗਾ? ਬਿੱਟੂ ਜੀ ਨੂੰ ਪਹਿਲਾਂ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ। ਰਾਜਾ ਵੜਿੰਗ ਤੇ ਉਹਨਾਂ ਨੇ ਇਲੈਕਸ਼ਨ ਲੜੀ ਸੀ, ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਐਮਪੀ ਦਾ ਟਿਕਟ ਦਿੱਤਾ ਗਿਆ ਅਨੰਦਪੁਰ ਸਾਹਿਬ ਤੋਂ, ਐਮਪੀ ਬਣਾਇਆ ਗਿਆ। ਬਿਨਾਂ ਕਾਂਗਰਸੀ ਟਿਕਟ ਤੋਂ ਐਮਪੀ ਬਣ ਸਕਦੇ ਸੀ? ਫਿਰ ਲੁਧਿਆਣੇ ਤੋਂ ਉਹਨਾਂ ਨੂੰ ਐਮਪੀ ਬਣਾਇਆ ਗਿਆ। ਉਹ ਵਿੱਚ ਹੀ ਆਪਦੀ ਟਿਕਟ ਛੱਡ ਕੇ ਆ ਗਏ ਸੀਗੇ। ਜਦੋਂ ਛੱਡ ਕੇ ਆ ਗਏ ਸੀਗੇ, ਉਹ ਲੜ ਰਹੇ ਸੀਗੇ ਅਨੰਦਪੁਰ ਸਾਹਿਬ ਤੋਂ, ਕਹਿੰਦੇ ਮੈਂ ਗੁਰਦਾਸਪੁਰ ਤੋਂ ਲੜਨਾ ਹੈ। ਦਸ ਕੁ ਦਿਨ ਉਹਨਾਂ ਨੇ ਕੰਮ ਕੀਤਾ ਅਨੰਦਪੁਰ ਸਾਹਿਬ ਦੇ ਵਿੱਚ, ਗੁਰਦਾਸਪੁਰ ਉਹਨਾਂ ਨੂੰ ਠੀਕ ਨਹੀਂ ਲੱਗਿਆ। ਆ ਕੇ ਉਹ ਕਹਿਣ ਲੱਗ ਪਏ। ਲੁਧਿਆਣੇ ਦੇ ਵਿੱਚ ਜਾ ਕੇ ਉਹਨਾਂ ਨੇ ਲੁਧਿਆਣੇ ਵਾਸਤੇ ਫਿਰ ਟਿਕਟ ਦਵਾਈ। ਉੱਥੇ ਜਾ ਕੇ ਅਸੀਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ, ਪ੍ਰਿਯੰਕਾ ਗਾਂਧੀ ਜੀ ਨੂੰ ਮਿਲੇ। ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਦਾਦਾ ਜੀ ਦੀ ਬੜੀ ਵੱਡੀ ਕੁਰਬਾਨੀ ਹੈ। ਉਹ ਟਿਕਟ ਆਲਰੇਡੀ ਕਿਸੇ ਨੂੰ ਅਲਾਟ ਕਰ ਦਿੱਤੀ ਸੀ, ਕਮਿਟਮੈਂਟ ਹੋ ਗਈ ਸੀ। ਜਦੋਂ ਅਸੀਂ ਉਹਨਾਂ ਨੂੰ ਦੱਸਿਆ, ਗੱਲ ਕੀਤੀ, ਉਹਨਾਂ ਨੇ ਆਪਦੇ ਸਿਧਾਂਤਾਂ ਦੀ ਗੱਲ ਕੀਤੀ ਉਸ ਪਰਿਵਾਰ ਨੇ। ਉਹਨਾਂ ਨੇ ਜਦੋਂ ਕਿਹਾ, ਉਹ ਕਹਿੰਦੇ ਹਾਂ ਸਾਹਿਬ ਬੇਅੰਤ ਸਿੰਘ ਜੀ ਦਾ ਪੋਤਾ, ਚਲੋ ਇਹਨਾਂ ਨੂੰ ਇੱਥੋਂ ਲੁਧਿਆਣੇ ਤੋਂ ਲੜਾਓ। ਮੈਂ ਪੁੱਛਣਾ ਚਾਹੁੰਦਾ ਕਿ ਵੱਡੇ ਵੱਡੇ ਜਿਹੜੇ ਧੁਰੰਧਰ ਸੀਗੇ ਉਹ ਡਿੱਗ ਪੈਂਦੇ ਆ। ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਦੋ ਵਾਰ ਇਲੈਕਸ਼ਨ ਸੀਗਾ ਜਿਹੜਾ ਪਾਰਟੀ ਦੇ ਸਿੰਬਲ ਤੋਂ ਬਿਨਾਂ ਲੜਿਆ ਸੀ ਤੇ ਕਿਤੇ ਦਿਖਾਈ ਨਹੀਂ ਦਿੱਤੇ ਸੀਗੇ। ਇਹ ਪਾਰਟੀਆਂ ਦੇ ਨਾਲ ਹੀ ਬੰਦਾ ਅੱਗੇ ਜਾਂਦਾ ਹੈ, ਪਾਰਟੀਆਂ ਹੀ ਬੰਦੇ ਨੂੰ ਬਣਾਉਂਦੀਆਂ ਨੇ, ਕੋਈ ਬੰਦਾ ਪਾਰਟੀਆਂ ਨੂੰ ਨਹੀਂ ਬਣਾਉਂਦਾ। ਅੱਜ ਉਹ ਗਏ ਨੇ, ਕਿਉਂ ਗਏ ਨੇ? ਮੈਂ ਨਹੀਂ ਕਹਿੰਦਾ, ਪੰਜਾਬ ਦੇ ਲੋਕ ਕਹਿੰਦੇ ਨੇ ਉਹ ਆਪਦੀ ਕੁਰਸੀ ਬਚਾ ਰਹੇ ਨੇ। ਕਾਹਦੀ ਕੁਰਸੀ, ਕਾਹਦੇ ਵਾਸਤੇ? ਅਸੀਂ ਲੋਕਾਂ ਦੀ ਸੇਵਾ ਵਾਸਤੇ ਆਏ ਹਾਂ, ਲੋਕਾਂ ਦੀ ਸੇਵਾ ਕਰਨੀ ਹੈ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋੜੇ ਖੇਤ। ਜੇ ਅਸੀਂ ਅੱਜ ਕਹਿ ਦਈਏ ਕਿ ਬੀਜੇਪੀ ਡਰਾਉਂਦੀ ਹੈ, ਬੀਜੇਪੀ ਕਿਸੇ ਨੂੰ ਕੋਈ ਨਹੀਂ ਡਰਾਉਂਦੀ। ਸਾਡੇ ਆਪਦੇ ਦਿਲ ਦੇ ਵਿੱਚ ਡਰ ਹੁੰਦਾ, ਅਸੀਂ ਡਰ ਜਾਂਦੇ ਹਾਂ।
ਰਵਨੀਤ ਬਿੱਟੂ ਦੇ ਮਨ 'ਚ ਡਰ ਸੀ?
ਹੋ ਸਕਦਾ ਉਹਨਾਂ ਦੇ ਮਨ 'ਚ ਡਰ ਹੋਏਗਾ, ਇਹ ਤਾਂ ਉਹਨਾਂ ਤੋਂ ਪੁੱਛਣਾ ਚਾਹੀਦਾ ਤੁਹਾਨੂੰ ਕਿ ਕਿਉਂ ਕਿਉਂ ਕੋਈ
ਪਰ ਤੁਹਾਡੇ ਤਾਂ ਪੁਰਾਣੇ ਸਾਥੀ ਰਹੇ ਨੇ, ਕੋਈ ਗੱਲਬਾਤ ਵੀ ਨਹੀਂ ਹੋਈ ਹੈਗੀ ਤੁਹਾਡੇ ਨਾਲ ਉਹਨਾਂ ਦੀ?
ਦੇਖੋ ਗੱਲ ਇਹ ਹੈ, ਮੇਰਾ ਪੁਰਾਣਾ ਸਾਥੀ ਨਹੀਂ, ਮੇਰਾ ਛੋਟਾ ਭਾਈ ਸੀ ਉਹ, ਅੱਜ ਵੀ ਮੈਂ ਉਹਨੂੰ ਮੰਨਦਾ, ਮਗਰ ਇਹੋ ਜਿਹੀ ਘਿਨਾਉਣੀ ਹਰਕਤ ਕਰ ਦੇਣੀ ਮੈਂ ਨਹੀਂ ਚੰਗੀ ਸਮਝਦਾ। ਠੀਕ ਹੈ, ਉਹ ਜ਼ਿੰਮੇਵਾਰ ਆਦਮੀ ਹੈ, ਜੋ ਉਹਦੇ ਮਨ ਨੂੰ ਚੰਗਾ ਲੱਗਦਾ ਉਹ ਕਰੇ, ਪਰ ਅੱਜ ਪੰਜਾਬ ਦੇ ਲੋਕ ਕੀ ਹਿੰਦੁਸਤਾਨ ਦੇ ਲੋਕ ਜਿਹੜੇ ਲਾਹਨਤਾਂ ਪਾ ਰਹੇ ਨੇ ਕਿ ਇਹ ਕੀ ਹੋਇਆ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਸਿਧਾਂਤਾਂ ਦੀ ਲੜਾਈ, ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ ਉਸ ਉੱਤੇ। ਰਵਨੀਤ ਬਿੱਟੂ ਵੱਲੋਂ ਤਾਂ ਇਹ ਬਿਆਨ ਦਿੱਤਾ ਗਿਆ ਜੁਆਇਨਿੰਗ ਤੋਂ ਬਾਅਦ ਹੀ ਕਿ ਨਰਿੰਦਰ ਮੋਦੀ ਘਰ ਘਰ ਜਿਹੜਾ ਜਾ ਕੇ ਵਰਕ ਕਰ ਰਹੇ ਨੇ, ਸਭ ਤੋਂ ਜ਼ਿਆਦਾ ਬੀਜੇਪੀ ਇਸ ਵਕਤ ਵਰਕ ਕਰਦੀ ਹੋਈ ਦਿਖਾਈ ਦੇ ਰਹੀ ਹੈ। ਕੀ ਲੱਗਦਾ ਕਿ ਕਾਂਗਰਸ ਕਿਤੇ ਨਾ ਕਿਤੇ ਇਸ ਚੀਜ਼ ਦਾ ਸੈਟਬੈਕ ਕਰ ਰਹੀ ਹੈ?
ਦੇਖੋ, ਗੱਲ ਇਹ ਹੈ, ਦੇਸ਼ ਦੀ ਆਜ਼ਾਦੀ ਦੀ ਲੜਾਈ ਨਾ ਸਮੇਂ-ਸਮੇਂ ਦੀਆਂ ਗੱਲਾਂ ਹੈ। ਕਾਂਗਰਸ ਪਾਰਟੀ ਨੇ ਲੜੀ ਸੀ, ਕਾਂਗਰਸ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਸਮਝਦੇ ਹੋ ਨਾ ਜੀ? ਉਹ ਐਵੇਂ ਆਪਾਂ ਕੋਈ ਗੱਲ ਇੱਧਰ ਉੱਧਰ ਦੀ ਕਰਦੇ ਜੀ, ਉਹਦਾ ਫਾਇਦਾ ਕੀ ਹੈ? ਕਿ ਕਾਂਗਰਸ ਪਾਰਟੀ ਨੇ ਜਿਹੜੇ ਕੰਮ ਕੀਤੇ ਹੈ ਦੁਨੀਆ ਸਾਰੀ ਜਾਣਦੀ ਹੈ, ਕਿਉਂ ਨਹੀਂ ਜਾਣਦੀ? ਜਿਹੜਾ ਵੀ ਪ੍ਰਧਾਨ ਮੰਤਰੀ ਦੇਸ਼ ਦੇ ਵਿੱਚ ਆਂਦਾ, ਉਹ ਆਪਦੇ ਤਰੀਕੇ ਨਾਲ ਕੰਮ ਕਰਦੇ ਨੇ।
ਕਾਂਗਰਸ ਨੇ ਐਕਸਪੈਕਟ ਕੀਤਾ ਸੀਗਾ ਵੀ ਕਿ ਰਵਨੀਤ ਬਿੱਟੂ ਵੀ ਪਾਰਟੀ ਛੱਡ ਜਾਣਗੇ?
ਯਾਰ, ਕਾਂਗਰਸ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਸਮੁੰਦਰ ਹੈ, ਉਹ ਕੋਈ ਛੱਪੜ ਨਹੀਂ ਹੈ। ਆਇਆ ਰਾਮ ਗਿਆ ਰਾਮ, ਕਈ ਆਇਆ ਰਾਮ ਗਿਆ ਰਾਮ ਹੈਗੇ ਬਿੱਟੂ ਵਰਗੇ। ਕੀ ਫਰਕ ਪੈਂਦਾ? ਉਹ 'ਚ ਕੋਈ ਫਰਕ ਪੈਂਦਾ? ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਇੱਕ ਸੋਚ ਹੈ। ਅਸੀਂ ਲੜਾਈ ਲੜਦੇ ਹਾਂ ਸੋਚ ਦੀ, ਅਸੀਂ ਲੜਾਈ ਲੜਦੇ ਹਾਂ ਲੋਕਾਂ ਦੀ, ਕੋਈ ਅਸੀਂ ਆਪਦੀ ਲੜਾਈ ਨਹੀਂ ਲੜਦੇ, ਅਸੀਂ ਲੜਾਈ ਲੜਦੇ ਹਾਂ ਸਿਧਾਂਤਾਂ ਦੀ। ਹੁਣ ਸਾਡਾ ਕੋਈ ਬੀਜੇਪੀ ਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਜਾਤੀ ਦੁਸ਼ਮਣੀ ਨਹੀਂ ਹੈ, ਸਾਡੀ ਸਿਧਾਂਤਾਂ ਦੀ ਲੜਾਈ ਹੈ। ਅਸੀਂ ਸਿਧਾਂਤਾਂ ਦੀ ਗੱਲ ਕਰਦੇ ਹਾਂ, ਸਿਧਾਂਤਾਂ ਦੇ ਨਾਲ ਲੜਾਈ ਹੁੰਦੀ ਹੈ, ਅਸੀਂ ਕੁਰਸੀਆਂ ਪਿੱਛੇ ਨਹੀਂ ਲੜਾਈ ਲੜਦੇ।
ਅੱਛਾ, ਇਕੱਲੇ ਰਵਨੀਤ ਬਿੱਟੂ ਦੀ ਨਹੀਂ, ਬਹੁਤ ਸਾਰੇ ਕਾਂਗਰਸੀ ਲੀਡਰ ਨੇ ਜਿਹੜੇ ਇਸ ਵਕਤ ਬੀਜੇਪੀ ਨੂੰ ਜੁਆਇਨ ਕਰ ਰਹੇ ਨੇ। ਕੀ ਲੱਗਦਾ ਕਿ ਵਾਕਈ ਹੀ ਬੀਜੇਪੀ ਡਰਾ ਧਮਕਾ ਰਹੀ ਹੈ? ਕਿਉਂਕਿ ਕਾਂਗਰਸ ਤਾਂ ਲਗਾਤਾਰ ਇਹੀ ਦਾਅਵਾ ਠੋਕਦੀ ਨਜ਼ਰ ਆ ਰਹੀ ਹੈ ਕਿ ਡਰਾਇਆ ਧਮਕਾਇਆ ਜਾਂਦਾ ਹੈ, ਏਜੰਸੀਆਂ ਦਾ ਜਿਹੜਾ ਖੌਫ ਹੈ ਜਿਹੜਾ ਉਹ ਪੈਦਾ ਕੀਤਾ ਜਾਂਦਾ ਲੀਡਰਾਂ ਦੇ ਵਿੱਚ, ਜਿਸ ਤੋਂ ਬਾਅਦ ਦੇ ਵਿੱਚ ਲੀਡਰ ਦੇ ਜਿਹੜੇ ਉਹ ਪਲਟੀ ਮਾਰ ਜਾਂਦੇ ਨੇ।
ਦੇਖੋ, ਇਹ ਤਾਂ ਬਿੱਟੂ ਜੀ ਦੱਸ ਸਕਦੇ ਆ ਜੀ। ਮੈਂ ਫਿਰ ਕਹਿ ਰਿਹਾ, ਇਹ ਸਿਧਾਂਤਾਂ ਦੀ ਲੜਾਈ ਹੈ, ਕੋਈ ਕਿਸੇ ਨੂੰ ਡਰਾ ਨਹੀਂ ਸਕਦਾ। ਬੰਦਾ ਤਕੜਾ ਹੋਣਾ ਚਾਹੀਦਾ। ਜੇ ਇਨਸਾਨ ਚਾਰ ਫੁੱਟ ਦਾ ਜਾਂ ਛੇ ਫੁੱਟ ਦਾ ਫਰਕ ਨਹੀਂ ਪੈਂਦਾ, ਦਿਲ ਹੋਣਾ ਚਾਹੀਦਾ, ਦਲੇਰ ਹੋਣਾ ਚਾਹੀਦਾ। ਅਸੀਂ ਦੇਸ਼ ਦੇ ਸੇਵਾ ਦੇ ਵਾਸਤੇ ਆਉਂਦੇ ਹਾਂ ਕਿ ਨਾ ਕਿ ਅਸੀਂ ਆਪਦੇ ਪਰਿਵਾਰ ਦੀ ਸੇਵਾ ਕਰੀਏ ਜਾਂ ਆਪਦੀ ਸੇਵਾ ਕਰਵਾਈਏ। ਸਾਡੇ ਸਭ ਤੋਂ ਪਹਿਲਾਂ ਜੋ ਸਭ ਕੁਝ ਹੈ, ਇਹ ਸਾਡੀ ਭਾਰਤ ਮਾਤਾ ਹੈ, ਸਾਡਾ ਤਿਰੰਗਾ ਹੈ। ਉਹ ਤਿਰੰਗਾ ਸਾਡਾ ਨਾ ਕਿ ਹਿੰਦੁਸਤਾਨ 'ਚ, ਸਾਰੀ ਦੁਨੀਆ ਦੇ ਵਿੱਚ ਝੂਲਣਾ ਚਾਹੀਦਾ ਸਭ ਤੋਂ ਉੱਚਾ। ਮੈਂ ਜਿਸ ਕਨਸਟੀਚੁਐਂਸੀ ਤੋਂ ਆਉਣਾ ਹੈ, ਉਹ ਫਿਰੋਜ਼ਪੁਰ ਬਾਰਡਰ ਦੇ ਉੱਪਰ ਪੈਂਦੀ ਹੈ, ਫਿਰੋਜ਼ਪੁਰ ਸਿਟੀ, ਹੁਸੈਨੀਵਾਲਾ ਬਾਰਡਰ ਉਹਦਾ ਨਾਮ ਹੈ, ਠੀਕ ਹੈ ਜੀ। ਉੱਥੇ ਜਿਹੜਾ ਪਾਕਿਸਤਾਨ ਦਾ ਝੰਡਾ ਸੀ ਉਹ ਇੱਕ ਸੌ ਚਾਲੀ ਉਹ ਇੱਕ ਸੌ ਚਾਲੀ ਫੁੱਟ ਸੀ। ਮੈਂ ਉਹਦੇ ਸਾਹਮਣੇ ਜਾ ਕੇ ਸਾਡਾ ਤਿਰੰਗਾ ਇੱਕ ਸੌ ਪਝੱਤਰ ਫੁੱਟ ਲਾਇਆ। ਮੈਨੂੰ ਵੀ ਬੜੀਆਂ ਇਹੋ ਜਿਹੀਆਂ ਥ੍ਰੈਟਿੰਗਸ ਆਉਂਦੀਆਂ ਸੀ, ਫਿਰ ਕੀ ਹੋ ਗਿਆ? ਬਾਰ-ਬਾਰ ਥੋੜੀ ਪੈਦਾ ਹੋਣਾ ਸੀ, ਜਨਮ ਇੱਕ ਵਾਰ ਹੁੰਦਾ ਹੈ, ਸਿਧਾਂਤਾਂ ਤੇ ਇੱਕ ਵਾਰ ਖੜਨਾ ਪੈਂਦਾ। ਜਿਹੜਾ ਬੰਦਾ ਖੜ ਗਿਆ ਸੋ ਖੜ ਗਿਆ, ਬਿਨਾਂ ਸਟੈਂਡ ਤੋਂ ਸਾਈਕਲ ਨਹੀਂ ਖੜਦਾ। ਹਵਾਈ ਜਹਾਜ਼ ਕਿੰਨੀ ਉੱਚੀ ਉਡਾਰੀ ਮਾਰਦਾ ਹੈ, ਮਾਰਦਾ ਨਾ ਜਹਾਜ਼, ਆ ਕੇ ਪੈਰਾਂ ਤੇ ਖੜਾ ਹੁੰਦਾ, ਟਾਇਰਾਂ ਤੇ ਖੜਾ ਹੁੰਦਾ ਨਾ। ਸਾਨੂੰ ਕੋਈ ਗਿਲਾ ਨਹੀਂ, ਕੋਈ ਗੁੱਸਾ ਕੋਈ ਗੁੱਸਾ ਨਹੀਂ, ਪਰ ਕਈ ਆਏ ਕਈ ਚਲੇ ਗਏ। ਇਹ ਕਹਿਣਾ ਕਿ ਜੀ ਕਾਂਗਰਸ ਪਾਰਟੀ ਕੁਝ ਕਰ ਨਹੀਂ ਰਹੀ, ਉਹ ਯਾਰ ਤੁਸੀਂ ਕੱਲ ਦੇ ਬੱਚੇ ਸਾਨੂੰ ਦੱਸੋਗੇ ਕਾਂਗਰਸ ਪਾਰਟੀ ਨਹੀਂ ਕਰ ਰਹੀ?
ਇਹ ਦੱਸਣਗੇ, ਇਹ ਪੜ੍ਹਾਉਣਗੇ ਸਾਨੂੰ। ਰਾਹੁਲ ਗਾਂਧੀ ਨੇ ਇੱਕ ਸਟੈਂਡ ਲਿਆ ਸੀ, ਉਹਨਾਂ ਦਾ ਸਟੈਂਡ ਬਿਲਕੁਲ ਸਾਫ਼ ਸੀ ਕਿ ਇੱਕ ਸ਼ਹੀਦ ਪਰਿਵਾਰ ਤੋਂ ਆਏ ਨੇ, ਸਾਡਾ ਵੀ ਇੱਕ ਸ਼ਹੀਦ ਪਰਿਵਾਰ ਹੈ, ਕਿ ਅਸੀਂ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਜੇ ਅੱਜ ਅਸੀਂ ਕਹੀਏ ਕਿ ਬਿੱਟੂ ਜੀ ਤਾਂ ਗਏ ਕਿ ਮੈਨੂੰ ਚੀਫ ਮਿਨਿਸਟਰ ਬਣਾ ਦੇਣਗੇ, ਪੰਜਾਬ ਚੀਫ ਮਿਨਿਸਟਰ ਕੋਈ ਪਾਰਟੀਆਂ ਨਹੀਂ ਬਣਾਉਂਦੀਆਂ, ਇਹ ਦਿਮਾਗ ਖੋਲ੍ਹ ਲਓ। ਚੀਫ ਮਿਨਿਸਟਰ ਪੰਜਾਬ ਦੇ ਲੋਕ ਬਣਾਉਂਦੇ ਨੇ, ਜਿਹੜਾ ਪ੍ਰਧਾਨ ਮੰਤਰੀ ਹੈ ਦੇਸ਼ ਦੇ ਲੋਕ ਬਣਾਉਂਦੇ ਨੇ।
ਅੱਛਾ, ਬਹੁਤ ਸਾਰੇ ਕਹਿ ਰਹੇ ਨੇ ਕਿ ਸਿਆਸੀ ਪੰਡਤ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਰਵਨੀਤ ਬਿੱਟੂ ਨੂੰ ਕੁਰਸੀਆਂ ਤੇ ਲਾਲਚ ਦਿੱਤੇ ਗਏ, ਕੈਬਨਿਟ ਮਿਨਿਸਟਰੀ ਤੱਕ ਆਫਰ ਕੀਤੀ ਗਈ ਹੈ। ਲੱਗਦਾ ਨਹੀਂ ਕਿ ਇੱਕ ਸਿਆਸਤਦਾਨ ਲਈ ਇੱਕ ਓਪਰਚੁਨਿਟੀ ਸੀਗੀ, ਉਸ ਲਈ ਉਸਨੇ ਆਪਣੀ ਓਪਰਚੁਨਿਟੀ ਨੂੰ ਦੇਖਿਆ?
ਯਾਰ, ਸਿਆਸਤਦਾਨ ਇਹੋ ਜਿਹੇ ਹੁੰਦੇ ਹੀ ਨਹੀਂ। ਸਿਆਸਤਦਾਨ ਇਹ ਬੜਾ ਵੱਡਾ ਵਰਡ ਹੈ, ਇਹ ਬੜਾ ਵੱਡਾ ਵਰਡ ਹੈ, ਇਹਨੂੰ ਪੰਜ ਸੱਤ ਲਫ਼ਜ਼ਾਂ ਦਾ ਨਾ ਸਮਝੋ, ਉਹਦਾ ਮਤਲਬ ਹੈ ਕੋਈ। ਸਿਆਸਤ ਦਾ ਮਤਲਬ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਇਕੱਠੇ ਰੱਖਣਾ, ਸਾਰੇ ਦੇਸ਼ ਨੂੰ ਇਕੱਠੇ ਰੱਖਣਾ। ਸਾਡੇ ਹਰ ਹਜ਼ਾਰ ਮੀਲ ਦੇ ਉੱਪਰ ਬੋਲੀ ਬਦਲ ਜਾਂਦੀ ਹੈ, ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਠੀਕ ਹੈ ਜੀ। ਸਿਆਸਤਦਾਨ ਕਦੇ ਕੁਰਸੀ ਵਾਸਤੇ ਨਹੀਂ ਜਾਂਦਾ, ਸਿਆਸਤਦਾਨ ਲੜਾਈ ਲੜਦਾ ਹੈ, ਦੇਸ਼ ਦੀ ਲੜਾਈ ਲੜਦਾ ਸੱਚਾ ਸਿਆਸਤਦਾਨ।
ਰਵਨੀਤ ਬਿੱਟੂ ਸਿਆਸਤਦਾਨ ਨੇ?
ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ, ਠੀਕ ਹੈ ਜੀ, ਉਹਨਾਂ ਨੇ ਦੇਸ਼ ਦੀ ਲੜਾਈ ਲੜੀ ਸੀ। ਕਾਹਦੇ ਵਾਸਤੇ ਲੜੀ ਸੀ? ਇਸੇ ਕਰਕੇ ਲੜੀ ਸੀ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਹਾਂ। ਤੁਸੀਂ ਬੜੀ ਛੋਟੀਆਂ ਗੱਲਾਂ 'ਚ ਕਹਿ ਰਹੇ ਹੋ ਕਿ ਸਿਆਸਤਦਾਨ ਹੈ ਜਾਂ ਨਹੀਂ ਹੈ, ਉਹਦਾ ਜਵਾਬ ਉਹ ਬਿੱਟੂ ਜੀ ਦੇਣਗੇ, ਉਹਦਾ ਜਵਾਬ ਮੈਂ ਥੋੜ੍ਹੀ ਦੱਸਾਂ।
ਤੁਸੀਂ ਕੀ ਮੰਨਦੇ ਹੋ ਕਿ ਰਵਨੀਤ ਬਿੱਟੂ ਸਿਆਸਤਦਾਨ ਨੇ ਜਾਂ ਨਹੀਂ?
ਯਾਰ, ਤੁਸੀਂ ਮੇਰੇ ਦੇ ਮੂੰਹ 'ਚੋਂ ਕਹਾਉਂਦੇ ਹੋ, ਇਹ ਪੰਜਾਬ ਦੇ ਲੋਕ ਦੱਸੀ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੇ ਉਹਨੂੰ ਸਰਟੀਫਿਕੇਟ ਦੇ ਦੇਣਾ ਇੱਕ ਤਰੀਕ ਨੂੰ, ਇੱਕ ਜੂਨ ਨੂੰ ਪਤਾ ਲੱਗ ਜਾਏਗਾ ਤੁਹਾਨੂੰ।
ਉਹਦਾ ਪਰ ਜਿੱਤ ਦਾ ਦਾਵਾ ਦਾਵਾ ਹੁਣੀ ਠੋਕਦੇ ਨਜ਼ਰ ਆਏ ਨੇ।
ਕਿ
ਅੱਜ ਰੈਲੀ ਕਰ ਰਹੇ ਨੇ, ਬੀਜੇਪੀ ਟਿਕਟ ਲੈਣ ਤੋਂ ਬਾਅਦ ਅੱਜ ਪਹਿਲੀ ਵਾਰ ਲੁਧਿਆਣੇ ਉਤਰੇ ਨੇ ਤੇ ਉਹ ਵੱਡੇ ਪੱਧਰ ਤੇ ਰੈਲੀ ਕਰ ਰਹੇ ਨੇ। ਤਾਂ ਦਾਵਾ ਪਹਿਲੇ ਦਿਨ ਤੋਂ ਹੀ ਠੋਕਦੇ ਨਜ਼ਰ ਆ ਰਹੇ ਨੇ ਕਿ ਬੀਜੇਪੀ ਦੀ ਝੋਲੀ ਟਿਕਟ ਪਏਗੀ, ਚਾਰ ਸੌ ਪਾਰ ਦਾ ਜੋ ਨਾਰਾ ਲੱਗ ਰਿਹਾ ਉਸ ਦੇ ਵਿੱਚ ਲੁਧਿਆਣਾ ਸੀਟ ਰਹੇਗੀ।
ਦੇਖੋ, ਗੱਲ ਇਹ ਹੈ, ਦਾਅਵਾ ਕੋਈ ਵੀ ਕਰ ਸਕਦਾ। ਅਸੀਂ ਕ੍ਰਿਕਟ ਖੇਲਣ ਜਾਂਦੇ ਹਾਂ, ਦੋ ਟੀਮਾਂ ਹੁੰਦੀਆਂ ਹੈ, ਇੱਕ ਇੰਗਲੈਂਡ ਦੀ ਹੁੰਦੀ ਹੈ, ਇੱਕ ਇੰਡੀਆ ਦੀ ਹੁੰਦੀ ਹੈ। ਜਦੋਂ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ, ਉੱਥੇ ਪਤਾ ਲੱਗਦਾ ਕਿ ਕਿਹੜੀ ਟੀਮ ਜ਼ੋਰ ਲਗਾਉਂਦੀ, ਕਿਹੜੀ ਖੇਲਦੀ ਹੈ ਦਿਲ ਨਾਲ। ਇਹ ਤਾਂ ਪੰਜਾਬ ਦੇ ਲੋਕ ਦੱਸਣਗੇ, ਇਹ ਤਾਂ ਲੁਧਿਆਣੇ ਦੇ ਲੋਕ ਦੱਸਣਗੇ ਵੀ ਕੀ ਹੈ। ਇਹ ਕਿਸੇ ਦੇ ਕਹਿਣ ਨਾਲ ਨਹੀਂ ਹੁੰਦਾ। ਤੁਹਾਡੀ ਕਿਸਮਤ, ਸਿਆਸਤਦਾਨ ਦੀ ਜਿਹੜੀ ਕਿਸਮਤ ਹੈ, ਉਹ ਸੱਚੇ ਦਿਲੋਂ ਕੰਮ ਕਰੇ, ਉਹਦਾ ਸਭ ਤੋਂ ਵੱਡਾ ਸਰਮਾਇਆ ਜਿਹੜਾ ਹੈਗਾ ਉਹਦੇ ਵੋਟਰ ਹੁੰਦੇ ਨੇ, ਉਹਦੇ ਵੋਟਰ ਦੱਸਦੇ ਨੇ। ਇਹ ਤੁਹਾਨੂੰ ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਜੂਨ ਨੂੰ ਤੁਹਾਡੇ ਸਾਹਮਣੇ ਆ ਜਾਣਾ। ਉਹ ਕਿਸੇ ਨੇ ਪੁੱਛਿਆ ਜਜ਼ਬਾਤਾ ਵਾਲ ਕਿੱਡੇ ਕਿੱਡੇ ਆ, ਕਹਿੰਦਾ ਨਹੀਂ ਆ ਤੇਰੇ ਸਾਹਮਣੇ ਆ ਜਾਣਗੇ। ਯਾਰ, ਕੀ ਗੱਲ ਹੈ?
ਕੀ ਲੱਗਦਾ ਫਿਰ ਰਵਨੀਤ ਬਿੱਟੂ ਦੀ ਜ਼ਮਾਨਤ ਜ਼ਬਤ ਹੋਏਗੀ? ਤੁਸੀਂ ਤਾਂ ਦਾਅਵਾ ਇਸੇ ਤਰ੍ਹਾਂ ਨਾਲ ਠੋਕ ਰਹੇ ਹੋ ਕਿ ਪਾਰਟੀਆਂ ਨਾਲ ਲੀਡਰ ਹੁੰਦੇ ਨੇ, ਲੀਡਰਾਂ ਨਾਲ ਪਾਰਟੀਆਂ ਨਹੀਂ ਹੁੰਦੀਆਂ।
ਦੇਖੋ, ਗੱਲ ਇਹ ਹੈ ਕਿ ਮੈਂ ਜਿਹੜੀ ਗੱਲ ਤੁਸੀਂ ਮੇਰੇ ਮੂੰਹ 'ਚ ਪਾ ਰਹੇ ਹੋ, ਮੈਂ ਉਹ ਗੱਲ ਨਹੀਂ ਕਹਿ ਰਿਹਾ। ਪਾਰਟੀਆਂ ਨਾਲ ਹੀ ਬੰਦੇ ਖੜੇ ਹੁੰਦੇ ਨੇ, ਬੰਦਿਆਂ ਨਾਲ ਪਾਰਟੀਆਂ ਨਹੀਂ। ਇੱਕ ਬੰਦੇ ਨਾਲ ਪਾਰਟੀ ਨਹੀਂ ਚੱਲਦੀ। ਕਿੰਨੇ ਵੱਡੇ ਵੱਡੇ ਫਰੀਡਮ ਫਾਈਟਰ ਨੇ ਇੱਥੇ, ਕੌਣ ਕੌਣ ਨੇ?
ਕੀ ਕੀ ਕੀਤਾ? ਅੱਜ ਹਿੰਦੁਸਤਾਨ ਆਜ਼ਾਦੀ ਤੋਂ ਪਹਿਲਾਂ ਸੁਣ ਲਓ, ਠੀਕ ਹੈ, ਇੱਕ ਸੂਈ ਨਹੀਂ ਬਣਦੀ ਸੀ, ਅੱਜ ਹਿੰਦੁਸਤਾਨ 'ਚ ਜਹਾਜ਼ ਵੀ ਇੱਥੇ ਬਣਦਾ। ਹਿੰਦੁਸਤਾਨ ਨੇ ਇੰਨੀ ਤਰੱਕੀ ਕੀਤੀ ਹੈ। ਹਿੰਦੁਸਤਾਨ ਦੇ ਜਦੋਂ ਤੁਸੀਂ ਚਲੇ ਜਾਂਦੇ ਕਿਸੇ ਏਅਰਪੋਰਟ ਤੇ, ਚਾਹੇ ਤੁਸੀਂ ਜਰਮਨ ਚਲੇ ਜਾਓ, ਤੁਸੀਂ ਆਸਟ੍ਰੇਲੀਆ ਚਲੇ ਜਾਓ, ਤੁਸੀਂ ਜਾਪਾਨ ਚਲੇ ਜਾਓ, ਤੁਸੀਂ ਇੰਗਲੈਂਡ ਚਲੇ ਜਾਓ, ਤੁਸੀਂ ਅਮਰੀਕਾ ਚਲੇ ਜਾਓ, ਜਦੋਂ ਉੱਥੇ ਉਤਰਦੇ ਹੋ ਨਾ, ਸਰਦਾਰ ਦੀ ਪਗੜੀ ਦਿਖਦੀ ਹੈ, ਟਿਊਨ ਪੰਜਾਬੀ ਹੁੰਦੀ ਹੈ, ਗਾਣਾ ਅੰਗਰੇਜ਼ੀ ਹੁੰਦਾ ਹੈ। Singh is king. ਐਵੇਂ ਨਹੀਂ, ਹਿੰਦੁਸਤਾਨ ਨੇ ਜਿੰਨੀ ਤਰੱਕੀ ਕੀਤੀ, ਕਿਸੇ ਦੇਸ਼ ਨੇ ਤਰੱਕੀ ਕੀਤੀ ਹੈ ਨਹੀਂ? ਤੁਸੀਂ ਦੱਸ ਦਿਓ ਮੈਨੂੰ। ਹਿੰਦੁਸਤਾਨ ਜਿਹੜਾ ਹੈ ਉਹ ਸਾਡਾ ਦਿਲ ਹੈ, ਸਾਡਾ ਦਿਮਾਗ ਹੈ, ਸਾਡਾ ਜਿਹੜਾ ਕਤਰਾ ਕਤਰਾ ਇਸ ਹਿੰਦੁਸਤਾਨ ਦੇ ਵਾਸਤੇ ਜਿਹੜਾ ਹੈ ਅਸੀਂ ਬਹਾ ਦਿਆਂਗੇ। ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਲੜਾਈ ਲੜਦੇ ਹਾਂ ਅਸੀਂ। ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਤੱਕ ਹਿੰਦੁਸਤਾਨ ਇੱਕ ਹੈ। ਇਸ ਕਰਕੇ ਤੁਸੀਂ ਮੈਥੋਂ ਉਹਨਾਂ ਦੇ ਐਨਾਲਿਸਿਸ ਕਰਾਉਣੇ, ਕਿਸੇ ਬੰਦੇ ਦਾ ਐਨਾਲਿਸਿਸ ਤਾਂ ਕਰਾਓ ਯਾਰ, ਕਿਸੇ ਵਧੀਆ ਵਧੀਆ ਵੱਡੇ ਆਦਮੀ ਦਾ ਐਨਾਲਿਸਿਸ ਤਾਂ ਕਰਾਓ।
ਵੀ ਬੰਦੇ ਬੰਦੇ ਨੂੰ ਚ ਨਹੀਂ ਮੰਨਦੇ ਰਵਨੀਤ ਬਿੱਟੂ ਨੂੰ।
ਇਹ ਤੁਹਾਨੂੰ ਪਤਾ ਹੈ, ਮੈਂ ਕਹਿੰਦਾ ਕਿਸੇ ਚੰਗੇ ਦਾ ਐਨਾਲਿਸਿਸ ਤਾਂ ਕਰਾਓ, ਫਿਰ ਦੱਸਾਂ।
ਅੱਛਾ ਪਿੰਕੀ ਜੀ, ਗੱਲ
ਮੇਰਾ ਕਿਸੇ ਨਾਲ ਕੋਈ ਜਾਤੀ ਲੜਾਈ ਨਹੀਂ ਹੈ, ਸਿਧਾਂਤਾਂ ਦੀ ਗੱਲ ਕਰ ਰਹੇ ਹਾਂ, ਤੁਸੀਂ ਸਿਧਾਂਤ ਪੁੱਛੇ ਨੇ।
ਅੱਛਾ, ਤੁਸੀਂ ਤਾਂ ਵਾਕਿਫ ਰਹੇ ਹੋ ਪੁਰਾਣੇ, ਸਰਦਾਰ ਬੇਅੰਤ ਸਿੰਘ ਨੂੰ ਵੀ ਭਲੀ ਭਾਂਤ ਤੁਸੀਂ ਜਾਣਦੇ ਹੋ, ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸੀ ਉਹ। ਕੀ ਲੱਗਦਾ ਕਿ ਜੇਕਰ ਅੱਜ ਉਹ ਜਿਉਂਦੇ ਹੁੰਦੇ, ਉਹ ਰਵਨੀਤ ਬਿੱਟੂ ਨੂੰ ਐਜ਼ ਅ ਬੀਜੇਪੀ ਕੈਂਡੀਡੇਟ ਸਵੀਕਾਰਦੇ?
ਦੇਖੋ, ਗੱਲ ਇਹ ਹੈ ਕਿ ਉਹਨਾਂ ਦੇਵਤਾਵਾਂ ਨੂੰ ਕਿਉਂ ਪੁੱਛਣਾ ਯਾਰ, ਉਹਨਾਂ ਉਹ ਤਾਂ ਪੂਜਨੀ ਦੇਵਤਾ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਸਭ ਕੁਝ ਵਾਰਤਾ। ਅਸੀਂ ਉਹਨਾਂ ਨੂੰ ਇਸ ਰੇਸ ਵਿੱਚ ਨਾ ਲਿਆਈਏ, ਉਹ ਉਸ ਰੇਸ ਤੋਂ ਬਹੁਤ ਉੱਚੇ ਨੇ, ਬਹੁਤ ਰੇਸ ਤੋਂ ਉੱਚੇ ਨੇ। ਇਸ ਕਰਕੇ ਅਸੀਂ ਉਹਨਾਂ ਨੂੰ ਨਾ ਲੈ ਕੇ ਆਈਏ। ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਸਾਹਿਬ ਬੇਅੰਤ ਸਿੰਘ ਜੀ ਦੀ ਵਾਈਫ ਨੂੰ ਵੀ ਟਿਕਟ ਦਿੱਤੀ ਲੁਧਿਆਣੇ ਤੋਂ ਕਿ ਉਹਨਾਂ ਨੂੰ ਇਲੈਕਸ਼ਨ ਲੜਾਉਣਾ। ਸਾਹਿਬ ਤੇਜ ਪ੍ਰਕਾਸ਼ ਜੀ ਨੂੰ, ਉਹ ਐਮਐਲਏ ਸੀ, ਉਹਨਾਂ ਨੂੰ ਦੋ ਵਾਰ ਮੰਤਰੀ ਬਣਾਇਆ। ਠੀਕ ਹੈ ਜੀ। ਬਿੱਟੂ ਜੀ ਨੂੰ ਰਾਹੁਲ ਜੀ ਨੇ ਬਣਾਇਆ, ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਫਿਰ ਉਹਨਾਂ ਨੂੰ ਟਿਕਟ ਦਿੱਤੀ। ਉਹ ਤਾਂ ਉੱਥੇ ਜਾਂਦੇ ਸੀ ਘਰਦਿਆਂ ਦੀ ਤਰ੍ਹਾਂ। ਜੇ ਵਾੜ ਹੀ ਖੇਤ ਨੂੰ ਖਾ ਜੂ ਤੇ ਫਿਰ ਰਹੂਗਾ ਕੀ? ਜੇ ਤੁਹਾਡੇ ਘਰ ਦੇ ਬਾਹਰ ਸਿਕਿਉਰਿਟੀ ਵਾਲਾ ਖੜਾ ਹੈ, ਮਾਫ ਕਰਨਾ, ਉਹੀ ਚਾਰ ਟੈਰਰਿਸਟ ਅੰਦਰ ਵਾੜ ਦਿੰਦਾ, ਫਿਰ ਫਾਇਦਾ ਕੀ? ਫਿਰ ਤੁਸੀਂ ਮੈਨੂੰ ਦੱਸੋ ਕੀ ਤੁਹਾਡੀ ਜ਼ਮੀਰ ਹੈ? ਅਸੀਂ ਕੁਰਸੀਆਂ ਪਿੱਛੇ ਨਹੀਂ ਫਿਰਦੇ ਪੋਲੀਟੀਸ਼ੀਅਨ, ਹਰੇਕ ਪੋਲੀਟੀਸ਼ੀਅਨ ਕੁਰਸੀਆਂ ਪਿੱਛੇ ਨਹੀਂ ਫਿਰਦਾ। ਪੋਲੀਟੀਸ਼ੀਅਨ ਇਸ ਹਿੰਦੁਸਤਾਨ ਦੇ ਝੰਡੇ ਨੂੰ ਸਾਰੀ ਦੁਨੀਆ ਦੇ ਵਿੱਚ ਉੱਪਰ ਲਿਜਾਣ ਵਾਸਤੇ ਫਿਰ ਰਿਹਾ। ਜਿਹੜੇ ਚੰਗੇ ਪੋਲੀਟੀਸ਼ੀਅਨ ਨੇ, ਸੱਚੇ ਸੁੱਚੇ ਪੋਲੀਟੀਸ਼ੀਅਨ ਨੇ, ਜਿਹੜੇ ਸੱਚਾਈ ਦੇ ਨਾਲ ਚੱਲਦੇ ਨੇ। ਅਸੀਂ ਕੋਈ ਦਲ ਬਦਲੂ ਨਹੀਂ ਹੈ ਵੀ ਆਏ ਆਰਾਮ ਤੇ ਗਿਆ ਆਰਾਮ ਜੀ, ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ। ਤੁਸੀਂ ਮੈਨੂੰ ਦੱਸੋ, ਇੱਕ ਚੀਫ ਮਿਨਿਸਟਰ ਆਂਦਾ, ਦੂਜਾ ਚੀਫ ਮਿਨਿਸਟਰ ਚਲਾ ਜਾਂਦਾ। ਜੇ ਫਿਰ ਤਾਂ ਇਹ ਜਿਹੜਾ ਚੀਫ ਮਿਨਿਸਟਰ ਗਿਆ ਹੈ, ਜਿਹੜਾ ਰਾਜ ਕਰ ਰਿਹਾ, ਉਹਨੂੰ ਮਾਰ ਹੀ ਦੇਗਾ। ਇੱਕ ਪ੍ਰਧਾਨ ਮੰਤਰੀ ਕੁਰਸੀ ਤੇ ਬੈਠੇ ਹੈ, ਦੂਜੇ ਉੱਤਰ ਗਏ ਨੇ। ਉਹ ਸਾਡਾ ਕਨਸਟੀਟਿਊਸ਼ਨ ਕੰਮ ਕਰਦਾ, ਉੱਥੇ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਤੁਹਾਡੇ ਸਿਧਾਂਤ ਨੇ।
ਪਿੰਕੀ ਜੀ, ਇਹਨਾਂ ਸਾਰੇ ਮੁੱਦੇ ਤੋਂ ਇੱਕ ਅੱਜ ਸਵਾਲ ਦਾ ਇਹ ਹੈ, ਅੱਜ ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਨੇ ਯੂ ਟਰਨ ਲਿੱਤਾ ਹੈ। ਸਰਕਾਰ ਨੇ ਨੋਟੀਫਿਕੇਸ਼ਨ ਜੋ ਜਾਰੀ ਕੀਤਾ ਸੀ ਛੱਬੀ ਮੰਡੀਆਂ ਨੂੰ ਲੈ ਕੇ ਸੈਲੋ ਦੇ ਅਧੀਨ, ਉਹਨੂੰ ਵਾਪਸ ਲਿੱਤਾ ਹੈ। ਇਸ ਫੈਸਲੇ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਹੋ?
ਦੇਖੋ, ਕਿਸਾਨ ਜਿਹੜੇ ਨੇ ਹਿੰਦੁਸਤਾਨ ਦੀ ਜਾਨ ਤੇ ਜਹਾਨ ਨੇ। ਜੈ ਜਵਾਨ ਜੈ ਕਿਸਾਨ। ਇਸ ਕਰਕੇ ਅੱਗੇ ਅਨਐਮਪਲੋਇਮੈਂਟ ਬਹੁਤ ਜ਼ਿਆਦਾ ਹੈ, ਇਸ ਕਰਕੇ ਸੈਲੋਜ਼ ਦੇ ਨਾਲ ਜਿਹੜੀ ਲੇਬਰ ਹੈਗੀ ਹੈ ਉਹਨੂੰ ਬੜਾ ਵੱਡਾ ਧੱਕਾ ਵੱਜਣਾ ਸੀ। ਮੈਂ ਸਮਝਦਾ ਹਾਂ ਕਿ ਜਿਹੜਾ ਇਹ ਬੜਾ ਅੱਛਾ ਕੰਮ ਕੀਤਾ, ਇਹ ਪਹਿਲਾਂ ਹੀ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਨਹੀਂ ਕਰਨਾ ਚਾਹੀਦਾ ਸੀ। ਜੇ ਅੱਜ ਹਿੰਦੁਸਤਾਨ ਦਾ ਨਾਮ ਬਣਿਆ, ਉਹ ਕਿਸਾਨੀ ਕਰਕੇ ਬਣਿਆ। ਇਹ ਮੈਂ ਨਹੀਂ ਕਹਿੰਦਾ, ਜਿਹੜੇ ਪੁਰਾਣੇ ਪ੍ਰਾਈਮ ਮਿਨਿਸਟਰ ਸੀ, ਜਿਹੜੇ ਬੜੇ ਸਿਆਣੇ ਤੇ ਸੁਚੱਜੇ ਲੋਕ ਸੀ, ਉਹ ਕਹਿੰਦੇ ਨੇ ਜੈ ਜਵਾਨ ਜੈ ਕਿਸਾਨ। ਇਸ ਕਰਕੇ ਕਿਸਾਨਾਂ ਨੂੰ ਹਮੇਸ਼ਾ ਹੀ ਅਸੀਂ ਸਾਨੂੰ ਮੋਹਰੀ ਰੱਖਣਾ ਚਾਹੀਦਾ।
ਲੱਗਦਾ ਨਹੀਂ ਕਿ ਕਿਸਾਨਾਂ ਦੇ ਦਬਾਅ ਹੇਠ ਆ ਕੇ ਜਿਹੜਾ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ ਸਰਕਾਰ ਨੂੰ?
ਦੇਖੋ, ਗੱਲ ਇਹ ਹੈ ਕਿ ਕਿਸਾਨ, ਮੈਂ ਤਾਂ ਤੁਹਾਨੂੰ ਦੱਸਿਆ, ਜੇ ਅਸੀਂ ਕਿਸੇ ਦੀ ਪੂਜਾ ਕਰਦੇ ਹਾਂ ਇਸ ਦੁਨੀਆ ਦੇ ਵਿੱਚ, ਇੱਕ ਕਿਸਾਨ ਦੀ, ਦੂਜਾ ਜਵਾਨ ਦੀ। ਕਿਸਾਨ ਜਿਹੜਾ ਹੈ ਸਾਡਾ ਅੰਨਦਾਤਾ ਹੈ, ਠੀਕ ਹੈ। ਜਿਹੜਾ ਜਵਾਨ ਹੈ, ਜਦੋਂ ਮਾਈਨਸ ਦਸ ਮਾਈਨਸ ਪੰਦਰਾਂ ਦੇ ਵਿੱਚ ਉਹ ਘੁੰਮਦੇ ਹੁੰਦੇ ਸਰਹੱਦਾਂ ਦੇ ਉੱਪਰ, ਅਸੀਂ ਦਸੰਬਰ ਜਨਵਰੀ ਦੇ ਵਿੱਚ ਦੋ ਦੋ ਰਜਾਈਆਂ ਲੈ ਕੇ ਪੈਂਦੇ ਹਾਂ। ਉਹ ਸਾਡੀ ਸਰਹੱਦ ਦੀ ਰਾਖੀ ਕਰਦੇ ਨੇ, ਉਸ ਤਿਰੰਗੇ ਦੀ ਰਾਖੀ ਕਰਦੇ ਨੇ। ਉਹਨਾਂ ਵਾਸਤੇ ਹਰ ਚੀਜ਼ ਕੁਰਬਾਨ ਹੈ ਸਾਡੀ, ਹਰ ਚੀਜ਼ ਕੁਰਬਾਨ ਹੈ, ਕਿਉਂਕਿ ਉਹਦੇ ਨਾਲ ਜਿਹੜੀ ਅਨਐਮਪਲੋਇਮੈਂਟ ਬੜੀ ਜ਼ਿਆਦਾ ਆ ਜਾਣੀ ਸੀ। ਤੁਹਾਨੂੰ ਪਤਾ ਅੱਗੇ ਅਨਐਮਪਲੋਇਮੈਂਟ ਬੜੀ ਹੈ, ਇੱਕ ਸੌ ਚਾਲੀ ਕਰੋੜ ਲੋਕ ਨੇ ਇੱਥੋਂ ਦੇ। ਸਾਨੂੰ ਦੇਸ਼ ਦੇ ਵਾਸਤੇ ਸੋਚਣਾ ਚਾਹੀਦਾ। ਨਾਲੇ ਡੈਮੋਕ੍ਰੇਸੀ ਦੇ ਵਿੱਚ ਇਹ ਹੁੰਦਾ ਹੈ, ਜਦੋਂ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਆ ਜਾਓ, ਆਪੋਜੀਸ਼ਨ ਵੀ ਸਟਰੋਂਗ ਚਾਹੀਦੀ ਹੈ। ਕਿਉਂ ਚਾਹੀਦੀ ਹੈ? ਉਹਦੇ ਵਾਸਤੇ ਕਿ ਜੇ ਕੋਈ ਬੰਦਾ ਗਲਤੀ ਕਰਦਾ ਹੈ ਤਾਂ ਉਹਦੀਆਂ ਗਲਤੀਆਂ ਜਿਹੜੀਆਂ ਹੈਗੀਆਂ, we are the watch dogs, ਕਿ ਉਹਨਾਂ ਨੂੰ ਦੱਸਿਆ ਗਲਤੀ ਹੋ ਰਹੀ ਹੈ ਇੱਥੇ ਜੀ, ਉਹਨਾਂ ਨੂੰ ਚੁਕੰਨੇ ਕਰੀਏ। ਇਹ ਦੇਸ਼ ਸਾਡਾ ਹੈ, ਕਿਸੇ ਇਕੱਲੇ ਆਦਮੀ ਦਾ ਇੱਕ ਦਾ ਦੇਸ਼ ਨਹੀਂ ਹੈ।
ਇੰਡੀਆ ਅਲਾਇੰਸ ਨਾਲ ਆਪੋਜੀਸ਼ਨ ਸਟਰੋਂਗ ਮੰਨਦੇ ਹੋ ਤੁਸੀਂ?
ਯਾਰ ਦੇਖੋ, ਗੱਲ ਇਹ ਹੈ ਕਿ ਇੰਡੀਆ ਅਲਾਇੰਸ ਜਿਹੜਾ ਹੈਗਾ ਉਹਨਾਂ ਨੇ ਕੀਤਾ ਹੈ, ਇੱਕ ਸੋਚ ਹੈ, ਇੱਕ ਸੋਚ ਤੇ ਸਾਰੇ ਚੱਲ ਰਹੇ ਨੇ। ਉਹ ਸੋਚ ਦੇ ਨਾਲ ਇਹ ਹਿੰਦੁਸਤਾਨ ਦੇ ਲੋਕਾਂ ਨੇ ਵੋਟਾਂ ਪਾਣੀਆਂ ਨੇ। ਉਹਦਾ ਨਤੀਜਾ ਤੁਹਾਨੂੰ ਚਾਰ ਜੂਨ ਨੂੰ ਪਤਾ ਲੱਗ ਜਾਏਗਾ ਕਿ ਕੀ ਹੈ। ਉਹ ਤਾਂ ਹਿੰਦੁਸਤਾਨ ਦੇ ਲੋਕਾਂ ਦੀ ਸੋਚ ਹੈ, ਮੇਰੀ ਸੋਚ ਨਹੀਂ ਹੈ। ਉਹ ਹਿੰਦੁਸਤਾਨ ਦੇ ਲੋਕਾਂ ਦੀ ਸੋਚ ਹੈ ਇੰਡੀਆ ਅਲਾਇੰਸ। ਉਸ ਸੋਚ ਨੂੰ ਲੋਕ ਕਿਵੇਂ ਅੱਗੇ ਲੈ ਕੇ ਜਾਂਦੇ ਨੇ, ਉਸ ਸੋਚ ਨੂੰ, ਉਸ ਸੋਚ ਤੇ ਕਿਵੇਂ ਤੁਰਦੇ ਨੇ, ਉਹ ਸੋਚ ਜਿਹੜੀ ਹੈਗੀ ਹੈ ਉਹਨੇ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ।
ਤਾਂ ਪਰਮਿੰਦਰ ਸਿੰਘ ਪਿੰਕੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲਬਾਤ ਹੈ ਜਿਹੜੀ ਉਹ ਆਪਣੀ ਰੱਖੀ ਹੈ ਤੇ ਹਾਲ ਹੀ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਰਵਨੀਤ ਬਿੱਟੂ ਦੇ ਉੱਤੇ ਜਿਹੜੇ ਤੰਜ ਨੇ ਉਹ ਕਸੇ ਨੇ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੀ ਕੀ ਤਸਵੀਰ ਹੈ ਜਿਹੜੀ ਉਹ ਰਹਿੰਦੀ ਹੈ, ਇਹ ਦੇਖਣੀ ਬੇਹੱਦ ਅਹਿਮ ਰਹੇਗੀ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.